ਲੈ ਸੱਜਣੋ, ਪਿੰਡ ਅਬਲੂ ਕੋਠੇ ਸੰਧੂਆਂ ਦੇ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਠਿੰਡਾ। ਪਸ਼ੂ ਬਾਈ ਕੋਲ ਤਾਂ ਚਾਰ ਲੱਗੀਆਂ ਤੁਹਾਨੂੰ ਦਿਖਾਉਣ, ਦੋ ਤਾਂ ਮੋਹਰਾ ਨਸਲ ਦੀਆਂ ਝੋਟੀਆਂ ਆ ਗਈਆਂ, ਇੱਕ ਝੋਟੀ ਬਾਈ ਕਹਿੰਦਾ ਛਿੱਗੀ ਚੰਗੇ ਮਿਲਕ ਰਿਕਾਰਡ ਵਾਲੀ, ਤੇ ਦੋ ਤੁਹਾਨੂੰ ਦਿਖਾ ਦਾਂਗੇ, ਮੰਨ ਲਓ ਇੱਕ ਪਿਓਰ ਨੀਲੀ ਰਾਵੀ ਤੇ ਇੱਕ ਨੀਲੀ ਟੱਚ ਦਿਖਾ ਦਾਂਗੇ, ਤੇ ਨਾਲ ਉਹਦੇ ਆ ਗਿਆ ਮੇਲ ਕਾਫ, ਤਾਜੀ ਸੂਈ, ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ। ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਹੋਰ ਸੁਣਾ?
ਚੜ੍ਹਦੀ ਕਲਾ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਠੀਕ ਆ। ਵੀਡੀਓ ਮੇਰਾ ਖਿਆਲ ਅੱਜ ਆਪਣੀ ਦੂਜੀ ਆ ਨਾ?
ਦੂਜੀ ਦੂਜੀ ਬਾਈ।
ਠੀਕ ਆ। ਕੰਮ ਮੈਂ ਇਹੀ ਉਮੀਦ ਕਰੂੰਗਾ ਵੀ ਆਪਣਾ ਹਨਾ ਰੇਟ ਜਾਇਜ਼ ਤੇ ਸਾਫ ਸੁਥਰਾ ਕੰਮ ਹੀ ਚੱਲੇ।
ਸਾਫ ਸੁਥਰਾ ਜੀ ਵੀਰੇ।
ਠੀਕ ਆ ਗੱਲ, ਉਦੋਂ ਵਿਕ ਗਿਆ ਸੀ ਮਾਲ?
ਉਹਦੇ ਵਿਕ ਗਿਆ ਸੀ ਉਸੇ ਦਿਨ ਹੀ।
ਠੀਕ ਆ, ਨੇੜੇ ਨੂੰ ਆਇਆ, ਦੂਰ ਕਾਹਨੂੰ ਜਾਂਦਾ।
ਨਹੀਂ ਮੈਂ ਵਾਲਾ ਨੰਬਰ ਚੁਰਾਨਵੇਂ ਛੇ ਅਠੱਤੀ ਸਤਵੰਜਾ ਛੇ ਸੌ
ਨੰਬਰ ਬੋਲ ਦੇ ਤੇਰਾ। ਚੁਰਾਨਵੇਂ ਛੇ ਅਠੱਤੀ ਸਤਵੰਜਾ ਛੇ ਸੌ।
ਸਤਵੰਜਾ ਛੇ ਸੌ। ਹਾਂ ਹਾਂਜੀ।
ਤੇ ਸ਼ੁਰੂਆਤ ਫਿਰ ਆ ਕੱਟੀ ਤੋਂ ਕਰਦੀ ਇੱਥੋਂ ਆ, ਮਾਰ ਲੱਭੀ ਫੇਸ ਤੇ ਮਾਰ ਦੇ ਕੈਮਰਾ, ਨਾਲ ਆ ਗਿਆ ਮੇਲ ਕਾਫ, ਤੋੜ ਦੋ ਸਰਦਾਰ ਜੀ ਖੋਲ ਕੇ। ਸੂਆ ਬਾਈ?
ਸੂਆ ਬਾਈ ਇਸ ਦਾ ਤੀਜਾ ਜੀ।
ਸੂਆ ਤੀਜਾ ਆ। ਸੂਆ ਤੀਜਾ, ਪਹਿਲਾ ਵਪਾਰੀ ਆ ਜਿਹੜੇ ਨੇ ਸੱਚ ਦੱਸਿਆ ਵੀ ਸੂਆ ਤੀਜਾ, ਨਹੀਂ ਤਾਂ ਬੰਦ ਸਿੰਗ ਤਾਂ ਦੂਜੀ ਰਹਿੰਦੀ ਆ। ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਅਜੇ ਪਰਸੋਂ ਹੀ ਸੂਈ ਆ ਬਾਈ ਜੀ।
ਪਰਸੋਂ ਦੀ ਸੂਈ, ਸਾਫ ਸੁਥਰੀ ਆ ਗਈ ਫੁੱਲ। ਚਬਾਈ ਇਹ ਮੰਨ ਲਓ ਵੀ ਦੋ ਕੁ ਘੰਟੇ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲੈ ਚੱਲ, ਲੈ ਚੱਲ ਬਾਈ। ਤੇ ਚਬਾਈ ਦੀ ਕਿਵੇਂ ਆ ਬਾਈ?
ਇੱਕ ਨੰਬਰ ਵੀਰੇ, ਬਹੁਤ ਮੋਟੀ ਮੋਟੀ ਧਾਰ।
ਆ ਆ ਕੇਰਾਂ ਬਾੜੇ ਚ ਘੁਮਾ ਦੇ, ਇਧਰਲੇ ਬੰਨੇ ਲੈ ਚੱਲ, ਲੈ ਚੱਲ। ਚਬਾਈ ਦੀ ਬਾਈ ਕਹਿੰਦਾ ਬਾਹਲੀ ਅਸਲ ਆ ਇਹ, ਲੈ ਚੱਲ ਉਧਰਲੇ ਬੰਨੇ ਘੁਮਾ ਦੇ। ਤੇ ਕਿੰਨੇ ਦਿਨ ਦਾ ਸੂਆ ਦੱਸਿਆ ਬਾਈ ਦਾ?
ਇਹ ਪਰਸੋਂ ਹੀ ਸੂਈ ਆ ਬਾਈ ਜੀ ਅਜੇ।
ਪਰਸੋਂ ਦੀ ਸੂਈ, ਕਿੰਨਾ ਹਾਜ਼ਰ ਬੋਲਾ ਅੱਜ?
ਬਾਰਾਂ ਕਿਲੋ ਬੋਲਾ ਹਾਜ਼ਰ ਆ ਬਾਈ ਜੀ।
ਬਾਰਾਂ ਕਿਲੋ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ।
ਬੋਲਾ ਹਾਜ਼ਰ ਆ ਜੀ। ਹਾਂਜੀ, ਤਿਆਰ ਟਾਈਮ ਤੋਂ ਟਾਈਮ।
ਕਿੰਨਾ ਦੁੱਧ ਪਾ ਦੂਗੀ?
ਇਹ ਚੌਦਾਂ ਕਿਲੋ ਦੁੱਧ ਪਾਊ ਬਾਈ।
ਚੌਦਾਂ ਕਿਲੋ ਦੇ ਲਗਭਗ।
ਹਾਂਜੀ,
ਲੈ ਲੱਭੀ ਇੱਥੋਂ ਮਾਰਦੀ ਕੈਮਰਾ, ਚੌਦਾਂ ਦੇ ਲਾਗੇ ਛਾਗੇ ਬਾਈ ਕਹਿੰਦਾ ਪਾ ਦੂ, ਤੇ ਇੱਥੋਂ ਕਰਾ ਦੇ ਚੈੱਕ। ਜਵਾਬ ਅੱਖਾਂ 'ਚ ਹੈਗੇ ਨੇ ਤੇ ਬਾਕੀ ਆਰਡਰ ਬੜਾ ਕਮਾਲ ਦਾ। ਇਹ ਮੰਨ ਲਓ ਵੀ ਨੀਲੀ ਰਾਵੀ ਇਹ ਕਹਿ ਸਕਦੇ ਇਹਨੂੰ ਹਨਾ, ਜਿਹੜੇ ਸੱਜਣ ਨੇ ਗ੍ਰੇਡਡ ਮੰਨਣੀ ਆ ਗ੍ਰੇਡਡ ਮੰਨ ਲਿਓ, ਪਰ ਨਿਸ਼ਾਨੀਆਂ ਸਾਰੀ ਕਵਰ ਕਰਦੀ, ਅੱਖਾਂ 'ਚ ਜਵਾਬ ਹੈਗੇ ਨੇ ਪਰ ਉਹ ਥੋੜੇ ਨੇ ਹਨਾ।
ਨੀਲੀ ਰਾਵੀ ਪਿਓਰ ਬਸ।
ਉਹ ਬੱਚੇ ਟੌਪ ਦੇ ਪਾ ਦੂ ਜੇ ਕਿਸੇ ਸੱਜਣ ਨੇ ਕਹਿ ਲਈਏ ਨੀਲੀ ਰਾਵੀ ਨਸਲ ਤੇ ਕੰਮ ਕਰਨਾ ਨਾ। ਦੁੱਧ ਬਾਈ ਕਿੰਨਾ ਕੁ ਪਾ ਸਕਦੀ ਆ ਇਹ?
ਇਹ ਚੌਦਾਂ ਕਿਲੋ ਪਾਊ ਬਾਈ ਨੈਟ।
ਨੈਟ ਚੌਦਾਂ ਕਿਲੋ, ਤੇ ਬਰੀਕ ਤਾਂ ਫੁੱਲ ਆ ਹਨਾ, ਜਮਾਂ ਐਨ ਪਤਲੇ ਚਮੜੇ ਚ ਆ ਗਈ।
ਹਾਂਜੀ ਹਾਂਜੀ।
ਇਹ ਇੱਥੋਂ ਲੱਭੀ ਮਾਰਦੀ ਕੈਮਰਾ ਆਰਡਰ ਤੇ। ਹਾਈਟ ਰਹੂਗੀ ਮੀਡੀਅਮ ਆ, ਜਿਆਦੇ ਵੱਡੀ ਨਹੀਂ ਰਹੂਗੀ, ਪਰ ਆ ਗਈ ਫੁੱਲ ਬਰੀਕ। ਲੈ ਜਿੱਥੋਂ ਮਰਜੀ ਉਹੀ ਗੱਲ ਆ, ਪੂਰੀ ਬਰੀਕ ਆ, ਮੋਟ ਮੋਟੇ ਜੰਮ ਵਾਲਾ ਕੰਮ ਨਹੀਂ ਹੈਗਾ ਹਨਾ।
ਨਾ ਨਾ, ਬਹੁਤ ਪਤਲੇ ਪਿੰਡੇ ਦੀ ਹੈ।
ਕਿੰਨੇ ਪੈਸੇ ਇਹਦੇ ਜਮੀ ਕਿੰਨੇ ਲੈ ਲਾਂਗੇ?
ਰੇਟ ਜੋ ਮਰਜ਼ੀ ਕਹੀ ਜਾਈਏ ਕਿ ਬਾਈ, ਇੱਕ ਪੱਚੀ ਚੋਂ ਮਾਣ ਤਾਣ ਕਰਾਂਗੇ।
ਮਾਰੀ ਮਾਰੀ ਲੱਭੀ ਫੇਸ ਤੇ ਮਾਰੂਗਾ ਕੈਮਰਾ, ਸਿੰਗੀ ਸੁੰਗੀ ਕਰਾ ਦੇ ਚੈੱਕ। ਜਿਵੇਂ ਮੈਂ ਤੁਹਾਨੂੰ ਕਹਿ ਦੀ ਵੀ ਦੂਜਾ ਸੂਆ ਕਿਉਂ ਕਿਹਾ ਸੀ ਇਹਨੂੰ ਹਨਾ, ਜਮਾ ਪਤਲੇ ਸਿੰਗ ਚ ਆ, ਪਰ ਬਾਈ ਕਹਿੰਦਾ ਜਾਣਕਾਰੀ ਬਿਲਕੁਲ ਜੈਨੂਅਨ ਦੇਣੀ ਆ। ਇੱਕ ਲੱਖ ਤੇ ਪੱਚੀ ਚੋਂ ਵੀ ਮਾਣ ਤਾਣ ਜਾਂ ਕਹਿ ਲਈਏ ਕਰ ਦਾਂਗੇ, ਆਫਰ ਵਾਲਾ ਕੰਮ ਹੀ ਆ।
ਹਾਂ ਹਾਂ, ਕਰ ਆਫਰ ਵਾਲਾ ਹੀ ਆਫਰ।
ਠੀਕ ਆ ਗੱਲ। ਹੁਣ ਇਹ ਚੋਂ ਤਾਂ ਭਰਾ ਮੈਂ ਕਹੂੰਗਾ ਯਾਰ ਵੀ ਆਪ ਹੈ ਨਾ, ਜਿਹੜਾ ਭਰਾ ਕਹੂਗਾ ਵੀ ਇਹ ਚੋਂ ਵੀ ਘੱਟ ਕਰ ਲਾ ਨਾ, ਉਹਦਾ ਆਪ ਹੀ ਸੋਚਣ ਵਾਲੀ ਗੱਲ ਆ।
ਹਾਂ ਹਾਂ
ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ। ਬਾਡੀ ਬੂਡੀ ਇਹਦੀ ਵੀ ਬਾਹਲੀ ਅਸਲਾ, ਤੋੜ ਦੋ ਜੀ ਖੋਲ ਕੇ। ਬਾਡੀ ਬੂਡੀ ਇਹਦੀ ਵੀ ਅਸਲਾ, ਢਾਂਚਾ ਐਨ ਆ ਗਿਆ। ਇਹ ਤੁਹਾਨੂੰ ਮੈਂ ਕਹੂੰਗਾ ਗਰੰਟੀ ਨਾਲ, ਦਾਅਵੇ ਨਾਲ ਵੀ ਇੱਕ ਸੌ ਦਸ ਪਰਸੈਂਟ ਨੀਲੀ ਆ ਗਈ ਹੈ ਨਾ।
ਹਾਂ, ਇਹ ਨੀਲੀ ਆ ਪੂਰੀਆਂ।
ਹਾਂ, ਇੱਕ ਸੌ ਦਸ ਪਰਸੈਂਟ ਆ। ਤੇ ਪਿੱਠ ਪੁੱਠ ਕਰਾ ਦੇ ਲੱਭੀ ਪਿਛਾਂ ਤੋਂ ਚੈੱਕ, ਚੜਾਈ ਚੜੂਈ ਕਿੰਨੀ ਆ ਗਈ। ਇੱਥੋਂ ਮਾਰਦੀ ਫੇਸ ਕੁਆਲਿਟੀ ਦੇ ਕੈਮਰਾ, ਫੁੱਲ ਨੀਲੀ ਚ ਆ ਗਈ ਪਿਓਰ ਚ।
ਢਾਂਚਾ ਇਹਦਾ ਇਦਾਂ ਦਾ ਜਿੱਦਾਂ ਦਾ ਬਾਈ ਕਹਿ ਲਈਏ ਨਾ ਪਾਕਿਸਤਾਨੀ ਨੀਲੀ ਦਾ ਹੁੰਦਾ ਨਾ, ਹਾਂ ਉਦਾਂ ਦਾ ਢਾਂਚਾ।
ਹਾਂ ਹਾਂ ਹਾਂ, ਫੁੱਟ ਫੁੱਟ ਤੇ ਥਣ ਲੱਗਿਆ।
ਥਣਾਂ ਦਾ ਵੀ ਗੈਪ ਬਾਹਲਾ। ਸੂਆ ਕਿਹੜਾ ਸੂੰਦੀ ਆ ਬਾਈ?
ਇਹਨੇ ਦੂਜਾ ਹੀ ਸੂਣਾ ਬਾਈ।
ਦੂਸਰਾ।
ਹਾਂਜੀ।
ਠੀਕ ਆ ਗੱਲ। ਕਿੰਨੇ ਕੁ ਦਿਨ ਕੱਢਦੀ ਆ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਤੀਹ ਨੂੰ ਦਿਨ ਪੂਰੇ, ਸੂਆ ਦੂਜਾ ਰੀਜਨਲ ਕਹਿ ਲਈਏ।
ਹਾਂਜੀ, ਰੀਜਨਲ ਰੀਜਨਲ ਬਾਈ।
ਤੀਹ ਮੇਰਾ ਖਿਆਲ ਅੱਜ ਤਰੀਕ ਹੋ ਗਈ ਲਗਭਗ ਉੱਨੀ ਤਰੀਕ ਆ ਹਨਾ।
ਉੱਨੀ ਤਰੀਕ ਹੈ।
ਆ ਲੈ ਚਲੋ ਲੈ ਚਲੋ, ਐ ਨੂੰ ਘੁਮਾ ਕੇ ਰੋਕ ਲਈ ਉੱਥੇ। ਅੱਜ ਤਰੀਕ ਹੋ ਗਈ ਉੱਨੀ ਤੇ ਤੀਹ ਨੂੰ ਬਾਈ ਕਹਿੰਦਾ ਤੇ ਦਿਨ ਪੂਰਨੇ। ਤੇ ਬਾਕੀ ਨਾ ਢਾਂਚਾ ਚੈੱਕ ਕਰ। ਇੱਥੇ ਰੋਕੀ ਬਾਈ, ਇਹ ਰੋਕ ਲਾ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ, ਚਿਹਰਾ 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 ਕਰ ਦੇ ਉਰਲੇ ਬੰਨੇ, ਚਿਹਰਾ ਕਰ ਦੇ ਝੋਟੀ ਦਾ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਪਿਓਰ ਨੀਲੀ ਰਾਵੀ, ਅੱਖਾਂ ਕਰ ਸਕਦੇ ਹੋ ਚੈੱਕ, ਤੇ ਬਾਕੀ ਨੋਜ਼ ਵੀ ਗੁਲਾਬੀ ਆ ਗਈ। ਤੇ ਜਿਹੜੀ ਬਾਡੀ ਦੀ ਬਣਤਰ ਆ ਉਹ ਮੈਂ ਤੁਹਾਨੂੰ ਦੱਸਿਆ ਵੀ ਢਾਂਚਾ ਬਾਹਲਾ ਅਸਲ ਰੱਖਦੀ ਆ। ਕੇਰਾਂ ਇਹਨੂੰ ਹੋਰ ਘੁਮਾ ਦੇ ਬਾਈ ਯਾਰ, ਘੁਮਾ ਦੇ ਘੁਮਾ ਦੇ ਘੁਮਾ ਦੇ, ਲੈ ਚੱਲ ਇੱਧਰਲੇ ਬੰਨੇ। ਇਹਦੇ ਮੇਰਾ ਖਿਆਲ ਆ ਲਗਭਗ ਗਿਆਰਾਂ ਦਿਨ ਪੈਂਡਿੰਗ ਨੇ ਹਨਾ, ਗਿਆਰਾਂ ਦਿਨ ਦੇ ਲਗਭਗ ਪੈਂਡਿੰਗ ਨੇ।
ਹਾਂ, ਪੈਂਡਿੰਗ ਆ, ਦਿਨ ਤਾਂ ਇਹ ਵੀਹ ਲੈ ਜੂ ਬਾਈ ਅਜੇ।
ਠੀਕ ਹੈ ਗੱਲ ਆ। ਉਹ ਬਾਈ ਕਹਿੰਦਾ ਹੋ ਸਕਦਾ ਵੀ ਪਸ਼ੂ ਜਿੱਥੇ ਜਾ ਕੇ ਸੈੱਟ ਹੋ ਜੇ ਹਨਾ, ਉੱਥੇ ਜਾ ਕੇ ਦੋ ਚਾਰ ਦਿਨ ਵੱਧ ਵੀ ਕੱਢ ਦੇਣਾ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਬਾਈ ਇਹਨੇ?
ਇਹਨੇ ਪਹਿਲੇ ਸੂਏ ਬਾਈ ਜੀ ਚੌਦਾਂ ਲੀਟਰ ਦਿੱਤਾ।
ਚੌਦਾਂ। ਠੀਕ ਹੈ ਗੱਲ ਆ। ਨੀਲੀ ਵਾਲਾ ਸ਼ੌਂਕ ਜ਼ਰੂਰ ਪੂਰਾ ਕਰਾਂਗੇ, ਜਿਹੜੇ ਭਰਾ ਕਹਿੰਦੇ ਵੀ ਨੀਲੀ ਚਾਹੀਦਾ ਤੇ ਏਰੀਆ ਚੰਗਾ ਇਹ, ਇਹੀ ਜੀ ਗੱਲ ਨਹੀਂ। ਜਿਹੜੇ ਏਰੀਏ 'ਚ ਖੜੇ ਆ ਨਾ, ਇਹ ਮੰਨ ਲਓ ਵੀ ਦੁੱਧ ਵਾਲੇ ਏਰੀਏ 'ਚ ਹੀ ਖੜੇ ਆ, ਹਰਿਆਣੇ ਨੂੰ ਟੱਕਰ ਦੇਣ ਵਾਲਾ ਏਰੀਆ ਆ। ਬੰਦ ਹੋ ਜੀ ਘੁਮਾ ਕੇ। ਇਹਦੇ ਦਿਨ ਤੀਹ ਨੂੰ ਪੂਰੇ ਆ। ਪਹਿਲਣ ਦਾ ਆ ਗਿਆ ਚੌਦਾਂ ਕੇਜੀ ਦਾ ਮਿਲਕ ਰਿਕਾਰਡ, ਤੇ ਬਾਕੀ ਬਿਊਟੀ 'ਚ ਵੀ ਫੁੱਲ ਆ ਗਈ ਤੇ ਦੁੱਧ ਵਾਲੀ ਬਿਨਾਂ ਸ਼ੱਕ ਇਹ ਹੈਗੀ ਹੈਗੀ ਆ, ਕਿਉਂਕਿ ਇੱਥੇ ਤੋਂ ਬਾਡੀ ਦੀ ਬਣਤਰ, ਥਣਾਂ ਦਾ ਗੈਪ ਤੇ ਲੱਭੀ ਪਛਾਂ ਤੋਂ ਚੈੱਕ ਕਰਾ ਦੀ, ਬਾਡੀ ਬੂਡੀ ਐਨ ਤਸੱਲੀ ਜੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ। ਇਹਦੀ ਥਣਾਂ ਥੁਣਾ ਦੀ ਗਾਰੰਟੀ ਕਿਵੇਂ ਰਹੂਗੀ?
ਫੁੱਲ ਗਾਰੰਟੀ ਬਾਈ ਜੀ।
ਥਣਾਂ ਦੀ ਚਾਹੇ ਮੈਂ ਤਾਂ ਕਹੂੰਗਾ ਕੋਈ ਨੇੜੇ ਆ ਕੇ ਪਾਸ ਹੀ ਲੈ ਜੇ ਕਰਕੇ ਨਾ, ਉਹਦੇ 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 ਵਰਗਾ ਨਜ਼ਾਰਾ ਨਹੀਂ ਜਦੋਂ ਆਪਣੇ ਘਰੋਂ ਕੇਰਾਂ ਮੈਂ ਕਹੂੰਗਾ ਕੋਈ ਸੱਜਣ ਪਾਸ ਕਰਕੇ ਲੈ ਗਿਆ।
ਹਾਂਜੀ, ਪਾਸ ਕਰਕੇ ਲਿਜਾਵੇ ਬਾਈ, ਪਾਸ। ਹਾਂ ਹਾਂ, ਪਾਸ ਕਰਕੇ, ਪਾਸ ਕਰਕੇ ਲਿਜਾਵੇ।
ਚੜਾਈ ਵਾਲੀ ਰੱਖਦੀ ਆ ਉੱਤੋਂ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੜਾਈ।
ਇਹ ਇੱਥੋਂ ਦਿਖਾ ਦੀ ਲੱਭੀ ਸਾਈਡ ਤੋਂ, ਇਹ ਸਾਰੀ ਤੇ ਮਾਰਦੀ ਕੈਮਰਾ। ਢਾਂਚਾ ਪਿਓਰ ਨੀਲੀ ਦਾ। ਪੈਸੇ ਕਿੰਨੇ ਦੇ ਬਾਈ?
ਇਹ ਬਾਈ ਕਹਿਣ ਨੂੰ ਕੁਛ ਮਰਜ਼ੀ ਕਹੀਏ ਕਿ ਇੱਕ ਡੂਢ ਚੋਂ ਮਾਨਤਾਨ ਕਰਾਂਗੇ ਬਸ।
ਜਮੇ ਫਿਕਸ ਜਾ ਕਰਦੇ ਕੰਮ ਯਾਰ, ਗੱਬਣ ਗੱਬਣਾ।
ਇੱਕ ਪੰਤਾਲੀ ਦੇ ਦਿਆਂਗੇ, ਪੰਤਾਲੀ ਹਜ਼ਾਰ ਦੀ।
ਇੱਕ ਲੱਖ ਤੇ ਇਹ ਇੱਕ ਪੰਤਾਲੀ ਦੀ, ਇੱਕ ਨੰਬਰ ਵਾਲੀ ਦਾ ਇੱਕ ਪੱਚੀ ਚੋਂ ਮਾਣ ਆ। ਜੇ ਕੋਈ ਸੱਜਣੇ ਦੋਨੀ ਲੈਂਦਾ ਹੋਇਆ ਕਰਦਾ ਹੈ ਕੰਸੈਸ਼ਨ ਕੋਈ ਹੈ, ਕਰਦਾ ਹੈ ਮਨ ਖੁਸ਼।
ਹਾਂ ਹਾਂ, ਕਰ ਦਿਆਂਗੇ, ਕਰ ਦਿਆਂਗੇ ਪੂਰਾ।
ਠੀਕ ਹੈ ਗੱਲ। ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਆਰਡਰ ਤੇ ਮਾਰਦੇ ਕੈਮਰਾ। ਇਹ ਇੱਥੋਂ ਇੱਥੋਂ ਕਰਾ ਦੀ ਤਸੱਲੀ। ਤੇ ਹੁਣ ਬਾਡੀ ਬੂਡੀ ਕਰਾ ਦੇ ਚੈੱਕ, ਫੁੱਲ ਵੱਡੀਆਂ 'ਚ ਹੀ ਆ ਗਈ। ਸੂਆ ਬਾਈ
ਦੂਜਾ ਸੂਆ ਵੀਰੇ ਝੋਟੀ ਦਾ, ਛੇ ਦੰਦ ਦਾ ਮੂੰਹ,
ਤੋ ਤੋਰ ਦੋ ਜੀ। ਸੂਆ ਦੂਜਾ, ਦੰਦੋਂ ਛਿੱਗੀ, ਤੇ ਬਾਕੀ ਚੜਾਈ ਚੜੂਈ ਬਾਲੀ ਕਮਾਲ ਦੀ ਆ ਗਈ ਹਨਾ। ਇਹ ਇੱਥੋਂ ਬਾਡੀ ਦੀ ਕਰਾ ਦੀ ਲੱਭੀ ਚੈੱਕ।
ਬਹੁਤ ਵੱਡੀ ਚੜਾਈ ਹੈ।
ਉਹ ਚੜਾਈ ਚੜਾਈ ਤਾਂ ਫੁੱਲ ਚੜਾਈ ਜੀ ਕਹੂੰਗਾ ਮੈਂ। ਕਿੰਨੇ ਦਿਨ ਦਾ ਸੂਆ ਇਹਦਾ?
ਇਹ ਵੀਰੇ ਤਿੰਨ ਦਿਨ ਹੀ ਹੋਇਆ ਸੂਈ ਨੂੰ, ਬੌਲਾ ਹੀ ਹੈ,
ਤਿੰਨ ਦਿਨ। ਆਹ ਤਾਂ ਛੋਟਾ ਹਾਥੀ ਆ ਨਾ, ਇਹਦਾ ਛੋਟਾ ਹਾਥੀ ਲੱਗਦਾ, ਤੇਰੇ ਵਾਲੀ ਬਸ਼ੇਰੀ ਦੇ ਬਸ਼ੇਰੀ ਜਿੱਡੀ ਲੱਗਦੀ ਆ ਨਾ।
ਛੋਟਾ ਹਾਥੀ ਹੈ। ਹਾਂ,
ਲੰਬੀ ਵੀ ਫੁੱਲ, ਉੱਚੀ ਵੀ ਫੁੱਲ, ਤੇ ਥੱਲਿਓਂ ਕੁਆਲਿਟੀ ਆ ਜਿਹੜੀ ਥਣਾ ਥੁਣਾ ਦੀ ਆਰਡਰ ਦੀ ਮੈਂ ਕਹਿ ਲਾ ਨਾ, ਬਾਹਲੀ ਆਸਲ ਰੱਖਦੀ ਆ। ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ, ਇਹਨੂੰ ਚੁੱਪ ਕਰਾ ਦੇ ਤੇਰੇ ਡੌਗੀ ਨੂੰ। ਲੈ ਚੱਲ ਲੈ ਚੱਲ, ਆ ਬੰਦੇ ਬੰਦੇ ਕਮਾ ਕੇ ਇੱਥੋਂ ਬੰਦੇ, ਕੋਈ ਨਹੀਂ ਪਰੇਸ਼ਾਨ ਨਾ ਕਰ।
ਸੂਆ ਦੂਜਾ, ਦੰਦੋਂ ਛਿੱਗੀ। ਕਿੰਨੇ ਦਿਨ ਦੀ ਸੂਈ ਬਾਈ?
ਤਿੰਨ ਦਿਨ ਹੀ ਹੋਇਆ ਬਾਈ ਸੂਈ ਨੂੰ।
ਤਿੰਨ ਦਿਨ। ਬੱਚਾ ਕੀ ਹੈ?
ਕੱਟੀ ਹੈ ਬਾਈ ਇਹਦੇ ਮਗਰ।
ਕੱਟੀ ਦੇ ਮਾਰਦੀ ਲੱਭੀ ਕੈਮਰਾ ਓਏ, ਨਾਲ ਵੀ ਇਹਦੇ ਕੱਟੀ ਆ ਗਈ, ਉਹ ਅਗਲੇ ਬੰਨੇ ਖੜੀ ਆ। ਇਹ ਇੱਥੋਂ ਵਿਊ ਕਰਕੇ ਚੈੱਕ ਕਰਾ ਦੀ, ਮੱਝ ਥੋੜਾ ਡਰਦੀ ਆ, ਨੇੜੇ ਨਾ ਜਾਈ। ਤੇ ਦੁੱਧ ਕਿੰਨਾ ਅੱਜ?
ਅੱਜ ਵੀਰੇ ਚੌਦਾਂ ਕਿਲੋ ਹਾਜ਼ਰ ਆ ਬੌਲਾ।
ਤੀਜੇ ਦਿਨ।
ਹਾਂ
ਅਹੀ ਕਿਹੜੀ ਜੜੀ ਬੂਟੀ ਪਾ ਦਨੇ ਆ ਹੈ।
ਹਾਂ ਸਹੀ ਹੈ।
ਆ ਜਾ ਆ ਜਾ ਉਰਲੇ ਬੰਨੇ ਆ ਜਾ, ਆ ਜਾ ਕੈਮਰੇ ਕੈਮਰੇ ਕੋਲ ਤਾਂ ਆ ਜਾ, ਬੰਦੇ ਫੇਰ ਹੀ ਪਛਾਣ ਪਛਾਣਨਗੇ।
ਹਾਂ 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 ਹਾਂ
ਲੱਭੀ ਲਿਆ ਕੈਮਰਾ ਉਰਾਂ। ਕਿੰਨਾ? ਚੌਦਾਂ ਦੱਸਿਆ ਹੈ?
ਹਾਂ ਬਾਈ, ਚੌਦਾਂ ਹੈਗਾ।
ਹੈਗਾ ਚੌਦਾਂ ਟਾਈਮ ਤੋਂ ਟਾਈਮ ਵਾਲਾ, ਡੰਗ ਤੋਂ ਡੰਗ ਕਹਿ ਲਈਏ।
ਹਾਂ ਹਾਂ ਹਾਂ, ਡੰਗ ਤੋਂ ਡੰਗ
ਆ ਜਾ ਆ ਜਾ ਉਰਲੇ ਬੰਨੇ। ਦੋ ਦੋ ਟਾਈਮ ਚਾਰ ਟਾਈਮ ਕੋਈ ਦਿੱਕਤ ਤਾਂ ਨਹੀਂ ਚਬਾਉਣ ਦੀ ਹੈ?
ਮੈਂ ਦਸ ਟਾਈਮ ਚੋਲੇ ਬਾਈ।
ਕਿਤੇ ਬਾਈ ਵਰਗਾ ਕਹਦੇ ਮੈਂ ਮੁਕਤਸਰ ਵਗ ਗਿਆ ਹੈ, ਬਠਿੰਡੇ ਵਗ ਗਿਆ ਜਾਂ ਕਿਤੇ ਹੋਰ ਵਗ ਗਿਆ।
ਨਾ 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 ਐ ਨਾ ਨਾ, ਕਿਤੇ ਕਿਤੇ ਨਹੀਂ ਜੀ, ਇੱਥੇ ਇੱਥੇ ਕਰੇ ਪੂਰੀ ਪੂਰੀ ਬਾਈ,
ਇੱਥੇ ਆ, ਤਸੱਲੀ ਕਰਾਵਾਂਗੇ ਇਹਦੀ ਪੂਰੀ। ਮਾਰ ਲੱਭੀ ਕੈਮਰਾ। ਚੌਦਾਂ ਬਾਈ ਕਹਿੰਦਾ ਤੀਜੇ ਦਿਨ ਹਾਜ਼ਰ, ਨਾਲ ਕੱਟੀ, ਦੰਦੋਂ ਛਿੱਗੀ, ਫੁੱਲ ਵੱਡੀ ਹੈ ਨਾ।
ਫੁੱਲ ਵੱਡੀ।
ਕਿੰਨੇ ਪੈਸੇ ਇਹਦੇ?
ਇਹ ਕਹਿਣ ਨੂੰ ਕੁਛ ਮਰਜ਼ੀ ਕਹੀਏ ਕਿ ਬਈ ਇੱਕ ਪੈਂਹਠ ਚੋਂ ਬਸ ਮਾਨ ਤਾਨ ਕਰਾਂਗੇ,
ਇੱਕ ਪੈਂਟ ਚ ਮਾਨਤਾਨ ਚੌਦਾਂ ਲੀਟਰ ਮਰਵਾ ਕੇ ਦੇ ਦਾਂਗੇ।
ਦੇ ਦਿਆਂਗੇ।
ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਇਹ ਜੇ ਖੁਰਨੀ ਸਹੀ ਹੋਈ ਤਾਂ ਬਾਈ ਅਠਾਰਾਂ ਕਿਲੋ ਦੁੱਧ ਦੇਊਗੀ।
ਨਾ ਸਹੀ ਖੁਰਲੀ ਵਾਲੀ ਲਊਗਾ ਐਡੀ ਮੱਝ, ਗਲਤ ਖੁਰਲੀ ਵਾਲਾ ਤਾਂ ਲੈਂਦਾ ਹੀ ਨਹੀਂ।
ਹਾਂ
ਠੀਕ ਹੈ ਗੱਲ। ਉਹ ਉਸਤਾਦ ਕਹਿੰਦਾ ਵੀ ਹੁੰਦਾ, ਕਹਿੰਦਾ ਸ਼ੌਕੀਨ ਤੇ ਫੁਕਰੇ ਚੋਂ ਫਰਕ ਹੁੰਦਾ ਨਾ। ਹਾਂ, ਜੇ ਇਹਨੂੰ ਕੋਈ ਸ਼ੌਕੀਨ ਲਿਜਾਊਗਾ ਉਹ ਬਾਈ ਕਹਿੰਦਾ ਚੰਗਾ ਦੁੱਧ ਚੋਲੂਗਾ, ਜੇ ਕੋਈ ਮੇਰੇ ਵਰਗਾ ਲੈਗਾ ਯਾਰ ਬਿਨਾਂ ਸਾਹ ਵਾਲਾ ਹਨਾ, ਉਹੀ ਕੱਲਾ ਗੱਲਾਂ ਵਾਲਾ, ਹਾਂ ਉਹਦੇ ਘਰੇ ਜਾ ਕੇ ਚਾਹੇ ਦਸੇ ਦੇਵੇ ਹਨਾ।
ਹਾਂ ਹਾਂ, ਫੇਰ ਨਹੀਂ ਕੁਛ। ਦਸ ਉਹ ਆ ਗਿਆ, ਨਹੀਂ ਪਤਾ ਅੱਠ ਵੀ ਨਾ ਦੇਵੇ।
ਠੀਕ ਆ ਗੱਲ। ਇੱਕ ਪੈਂਟ ਚ ਮਾਨਤਾ ਨਹੀਂ ਇਹਦਾ ਕਰ ਦਿਆਂਗੇ। ਤੇ ਹੁਣ ਮਾਰਦੇ ਆ ਮੱਝ ਤੇ ਕੈਮਰਾ, ਇਹਦਾ ਕੰਮ ਇੱਕ ਹੋ ਗਿਆ। ਮੰਨ ਲਓ ਵੀ ਬੱਚਾ ਬਾਈ ਕਹਿੰਦਾ ਇਹਨੂੰ ਚੁੰਗ ਗਿਆ ਸਾਰੀ ਦੀ ਸਾਰੀ।
ਖਾਲੀ ਆ ਬਾਈ ਇਸ ਟਾਈਮ,
ਹਾਂ, ਇਹਨਾਂ ਦੀ ਚਵਾਈ ਦੂਜੀਆਂ ਦੀ ਰੋਕੀ ਬਈ ਆ, ਇਹ ਖਾਲੀ ਵਾਂਗੂ ਆ, ਥਣਾ 'ਚ ਹੀ ਧਾਰਾਂ ਨੇ। ਕਿੰਨਾ ਕੁ ਦੀ ਹਵਾਨਾ ਫਿਰ ਹੈ?
ਬਹੁਤ ਭਾਰੀ ਹੈ ਇਹ ਤਾਂ ਮੱਝ ਬਾਈ, ਅਠਾਰਾਂ ਕਿਲੋ ਤੋਂ ਉੱਤੇ ਦੁੱਧ ਦੇਊਗੀ।
ਤੋਰੋ ਜੀ ਖੋਲ ਕੇ। ਆ ਮੱਝ ਵਾਲੀ ਵੱਡੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਬਾਈ ਕਹਿੰਦਾ ਨਾ ਖਾਲੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸੂਆ ਕਿੰਨੇ ਦਿਨ ਦਾ ਜੀ ਇਹਦਾ?
ਇਹਨੂੰ ਚਾਰ ਦਿਨ ਹੋ ਗਏ ਬਾਈ ਸੂਈ ਨੂੰ।
ਚਾਰ ਦਿਨ।
ਹਾਂਜੀ ਹਾਂਜੀ
ਵੱਡੀ ਬੁੱਢੀ ਦਾ ਬਹੁਤ ਆ ਨਾ, ਵਿਸ਼ਾਲ ਤਾਂ ਪੂਰੀ ਆ। ਲੈ ਚੱਲ, ਬੱਚਾ ਨਾਲ ਇਹਦੇ ਕੱਟਾ ਆ ਗਿਆ ਆ, ਨਾਲ ਆ ਗਿਆ ਮੇਲ ਕਾਫ।
ਹਾਂ, ਕੱਟਾ।
ਲੈ ਚਲੋ ਜੀ, ਲੈ ਚਲੋ। ਥੋੜਾ ਜਿਹਾ ਡਰਦੀ ਆ ਨਾ, ਕੋਈ ਨਹੀਂ ਕੋਈ ਨਹੀਂ, ਥੋੜਾ ਸੰਗਲ ਛੱਡ ਲਿਓ ਥੱਲੇ ਇਹਦੇ ਜੇ ਭੱਜਣ ਲੱਗੀ, ਠੀਕ ਆ, ਉਹ ਚੀਜ਼ ਦਾ ਧਿਆਨ ਰੱਖਿਓ। ਵੱਡੀ ਆ ਗਈ ਫੁੱਲ। ਕਿੰਨੇ ਦਿਨ ਦਾ ਸੂਆ ਦੱਸਿਆ ਜੀ?
ਚਾਰ ਦਿਨ ਹੋ ਗਏ ਬਾਈ ਜੀ।
ਚਾਰ ਦਿਨ। ਥੱਲਿਓਂ ਤਾਂ ਇਹ ਮੰਨ ਲਓ ਵੀ ਹੁਣ ਇਹ ਸਾਫ਼ ਹੀ ਆ ਤਕਰੀਬਨ ਤਕਰੀਬਨ। ਕਿੰਨੀ ਕੁ ਬੌਲੀ ਆ ਚਾਰਾਂ ਦਿਨਾਂ ਦੀ ਸੂਈ ਲਵੇ?
ਇਹਦੇ ਥੱਲੇ ਬਾਰਾਂ ਕਿਲੋ ਬੋਲੀ ਆ ਬਾਈ ਇਸ ਟਾਈਮ।
ਬਾਰਾਂ ਕਿਲੋ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲੀ ਆ।
ਹਾਂਜੀ ਹਾਂਜੀ,
ਲੈ ਚੱਲ ਲੈ ਚੱਲ ਬਾਈ, ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਇਹ ਇੱਥੋਂ ਚੈੱਕ ਕਰ ਸਕਦੇ ਹੋ। ਇਹਦਾ ਉਹੀ ਗੱਲ ਆ, ਮਾਲ ਗੱਡੀ ਵਾਲੇ ਡੱਬੇ ਚੋਂ ਨਾ ਲੰਘੀ ਜਾਂਦੀ ਆ, ਕੈਮਰੇ ਦੇ ਗਾਂਹ ਦੀ ਲੰਘੀ ਜਾਂਦੀ ਆ ਨਾ। ਤੇ ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਇਹ ਬਾਈ ਵੀਹ ਕਿਲੋ ਦੁੱਧ ਪਾਊਗੀ।
ਵੀਹ ਕਿਲੋ ਆ, ਵੀਹ ਕਿਲੋ ਖਾਸਾ ਹੁੰਦਾ ਉਹ, ਕਮਾਲ ਹੈ।
ਹਾਂ, ਉਹ ਤੈਨੂੰ ਦੱਸਿਆ ਵੀ ਉਹ ਖੁਰਨੀ ਨੇ ਪਵਾਉਣਾ ਹਿੰਮਤ ਨਾਲ।
ਹਾਂ, ਉਹ ਉਹ ਸ਼ੌਕੀਨ ਨੇ ਪਾਉਣਾ ਨਾ।
ਹਾਂ,
ਬੰਦੇ ਬੰਦੇ ਘੁਮਾ ਕੇ ਬਾਈ, ਪਰੇਸ਼ਾਨ ਨਾ ਕਰ ਬੰਦੇ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਬਾਈ ਚਵਾਈ।
ਚਵਾਈ ਦੀ ਇੱਕ ਨੰਬਰ, ਉਹ ਵੱਡੀ ਫੁੱਲ ਆ ਹਨਾ।
ਹਾਂ, ਵੱਡੀ ਫੁੱਲ।
ਹਾਂ, ਕੱਦ ਚੰਗਾ, ਜਿਹੜੀ ਦਾ ਕੱਦ ਮੈਂ ਨਾ ਤੁਹਾਨੂੰ ਵੱਡਾ ਕਹਿ ਦੂੰਗਾ ਤਾਂ ਸੱਜਣੋ ਵੱਡੀ ਹੋਊਗੀ ਬਿਨਾਂ ਸ਼ੱਕ, ਉਹਨੂੰ ਤੁਸੀਂ ਵੱਡੀ ਮੰਨ ਕੇ ਲੈ ਸਕਦੇ ਹੋ। ਜਿਹੜੀ ਕਹਤਾ ਬਾਈ ਮੀਡੀਅਮ ਆ, ਉਹ ਰਹੂਗੀ ਮੀਡੀਅਮ ਹਨਾ।
ਹਾਂ,
ਸਾਈਡ ਤੋਂ ਕਰਾ ਦੇ ਲੱਭੀ ਚੈੱਕ, ਪਰਲੇ ਬੰਨਿਓ ਸਾਈਡ ਤੋਂ ਕਰਾ ਦੇ ਚੈੱਕ। ਇਹ ਜਦੋਂ ਝੋਟੀ ਐ ਨੂੰ ਜਾਊਗੀ ਨਾ, ਇੱਥੋਂ ਇੱਥੋਂ ਕਰਾ ਦੀ ਚੈੱਕ, ਇਹ ਇੱਥੋਂ ਕਰ ਸਕਦੇ ਹੋ। ਵੀਹ ਦੇ ਲਾਗੇ ਤਾਗੇ ਕਰ ਦੂਗੀ।
ਹੱਸ ਕੇ ਬਾਈ ਜੀ।
ਕਿੰਨੇ ਪੈਸੇ ਅੱਜ?
ਕਹਿਣ ਨੂੰ ਕੁਛ ਮਰਜ਼ੀ ਕਰ ਕਹੀ ਜਾਈਏ।
ਠੀਕ ਆ, ਠੀਕ ਆ। ਕਿੰਨੇ ਲੈ ਲਾਂਗੇ ਜਮੀ?
ਇੱਕ ਸੱਤਰ ਚ ਮਾਨਤਾਨ ਕਰਾਂਗੇ ਬਾਈ।
ਇੱਕ ਲੱਖ ਤੇ ਇੱਕ ਸੱਤਰ ਦੀ ਕੌਣ ਦਿੰਦਾ ਯਾਰ ਵੀਹ ਕਿਲੋ ਵਾਲੀ?
ਸੱਤਰ ਹਜ਼ਾਰ ਆਪਾਂ ਦੇ ਦਿਆਂਗੇ ਜੀ, ਆਪਾਂ ਦੇ ਦਿਆਂਗੇ।
ਹੈ? ਠੀਕ ਆ ਗੱਲ, ਠੀਕ ਹੈ। ਅੱਜ ਕਿੰਨਾ ਦੱਸਿਆ ਜੀ?
ਬਾਰਾਂ ਕਿਲੋ ਬੋਲਾ ਬਾਈ।
ਚੌਥੇ ਦਿਨ।
ਹਾਂ,
ਠੀਕ ਹੈ ਗੱਲ। ਅੱਜ ਚੌਥੇ ਦਿਨ ਬਾਈ ਕਹਿੰਦਾ ਬਾਰਾਂ ਕਿਲੋ ਬੋਲੀ ਆ, ਵੀਹ ਦੇਊਗੀ। ਚਲੋ ਵੀਹ ਨਹੀਂ ਯਾਰ, ਮੌਸਮ ਦੇ ਹਿਸਾਬ ਨਾਲ ਅਠਾਰਾਂ ਮੰਨ ਕੇ ਲੈ ਜਾਓ, ਦੋ ਕਿਲੋ ਬਾਈ ਵਾਲੇ ਚ ਹੋਰ ਘਟਾ ਲਿਓ, ਕਿਉਂਕਿ ਉਦਾਂ ਦਾ ਹੀ ਇਹਦਾ ਰੇਟ ਆ, ਕੋਈ ਰੇਟ ਵੀ ਭਾਰੀ ਨਹੀਂ ਕੁਆਲਿਟੀ ਦੇ ਹਿਸਾਬ ਦਾ।
ਅਠਾਰਾਂ ਮਨ। ਹਾਂ, ਰੇਟ ਨਹੀਂ ਪਾ।
ਤੇ ਨੰਬਰ ਬੋਲ ਦਿਓ ਜੀ।
ਹੂੰ ਹੂੰ ਚੁਰਾਨਵੇਂ ਛੇ ਅਠੱਤੀ ਸਤਵੰਜਾ ਛੇ ਸੌ ਨੜਿਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਸੌ ਨੜਿਨਵੇਂ।
ਤਾਂ ਨੰਬਰ ਸੱਜਣ ਨੇ ਦੋ ਦਸ ਤੇ ਦੋਨੇ ਸਕਰੀਨ ਤੇ ਲਗਾਤਾਰ ਹੀ ਚੱਲੀ ਜਾਂਦੇ ਆ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।